ਇੱਕ ਵਾਰ ਜੀ ਇੱਕ ਜੱਟ ਮੱਝ ਤੇ ਕੱਟਾ ਲੈ ਕੇ ਮੰਡੀ 'ਚ ਵਗ ਗਿਆ ਜੀ ਵੇਚਣ ਵਾਸਤੇ। ਤਾਂ ਜੀ ਜੱਟ ਦੀ ਮੱਝ ਗਵਾਚ ਗਈ। ਮੱਝ ਗਵਾਚ ਗਈ ਤਾਂ ਜੱਟ ਨੇ ਬਹੁਤ ਮੱਝ ਲੱਭੀ ਜੀ, ਮੱਝ ਲੱਭੀ ਨਾ। ਤਾਂ ਜੱਟ ਵਿਚਾਰਾ ਨਮੋਸ਼ ਜਿਹਾ ਹੋ ਕੇ ਕੱਟਾ ਲੈ ਕੇ ਬਹਿ ਗਿਆ ਜੀ। ਕੱਟਾ ਲੈ ਕੇ ਜਦੋਂ ਬਹਿ ਗਿਆ ਤਾਂ ਜਦੋਂ ਵੀ ਕੋਈ ਉਹਦੇ ਕੋਲ ਦੀ ਲੰਘਿਆ ਕਰੇ ਤਾਂ ਜੱਟ ਨੂੰ ਪੁੱਛ ਲਿਆ ਕਰੇ, ਕੱਟੇ ਦਾ ਕੀ ਲੈਣਾ? ਜੱਟ ਨੂੰ ਇੱਕ ਤਾਂ ਐਂ ਗੁੱਸਾ ਵੀ ਮੱਝ ਨਹੀਂ ਲੱਭੀ, ਇੱਕ ਉਹ ਤਪਾਈ ਜਾਣ, ਕਿਉਂਕਿ ਹੁਣ ਮੰਡੀ 'ਚ ਜਦੋਂ ਕੋਈ ਪਸ਼ੂ ਲੈ ਕੇ ਬੈਠੂਗਾ ਜੀ, ਰੇਟ ਤਾਂ ਅਗਲਾ ਤੋਂ ਪੁੱਛੂਗਾ ਹੀ। ਚਾਰ ਪੰਜ ਜਾਣਿਆਂ ਨੇ ਜੀ ਆਈਓ ਤੋਂ ਰੇਟ ਪੁੱਛਿਆ, ਕਹਿੰਦੇ ਕੀ ਲੈਣਾ? ਕਹਿੰਦੇ ਦੱਸ ਬਈ ਕੱਟੇ ਦਾ ਕੀ ਲੈਣਾ? ਚਲੋ ਜੱਟ ਪੂਰਾ ਗੁੱਸੇ 'ਚ ਜੀ, ਜੱਟ ਨੂੰ ਐਂ ਵੀ ਲੈ ਹੁਣ ਪੁੱਛਣ ਦੇ ਕਿਸੇ ਨੂੰ। ਇੱਕ ਹੋਰ ਲੰਘਿਆ ਜੀ ਕੋਲ ਦੀ, ਉਹ ਕਹਿੰਦਾ ਹਾਂ ਕੱਟੇ ਦਾ ਕੀ ਲੈਣਾ? ਜੱਟ ਗੁੱਸੇ 'ਚ ਕਹਿੰਦਾ ਕੱਟੇ ਦਾ ਰਿਸ਼ਤਾ ਲੈਣਾ, ਦੇਂਗਾ? ਸੋ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਣੀ A Mera Punjab ਵਿੱਚ ਤੇ ਹਾਸਿਆਂ ਦੇ ਇਸ ਪ੍ਰੋਗਰਾਮ ਵਿੱਚ। ਵੀਰੇ, ਜੇ ਤੁਸੀਂ ਅਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਲਾਲ ਬਟਨ ਦੱਬ ਕੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਦਿਓ ਜੀ ਐਦਾਂ ਦੇ ਫਨੀ ਚੁਟਕਲੇ ਸੁਣਨ ਵਾਸਤੇ। ਚੱਲਦੇ ਹਾਂ ਜੀ ਅਗਲੇ ਫਨੀ ਚੁਟਕਲੇ ਵੱਲ। ਕੀ ਹੋਇਆ ਜੀ, ਇੱਕ ਡੀਓ ਸਕੂਲ ਚ ਆ ਗਿਆ ਜੀ। ਸਕੂਲ ਚ ਆ ਕੇ ਇੱਕ ਕਲਾਸ 'ਚ ਵੜ ਗਿਆ। ਕਲਾਸ 'ਚ ਬੱਚਿਆਂ ਤੋਂ ਸਵਾਲ ਪੁੱਛਣ ਲੱਗ ਗਿਆ। ਚਲੋ ਇੱਕ ਕਲਾਸ 'ਚ ਨਲਾਇਕ ਜਿਹਾ ਬੱਚਾ ਸੀ, ਉਹਨੂੰ ਡੀਓ ਕਹਿੰਦਾ ਹਾਂ ਵੀ ਤੂੰ ਉੱਠ। ਕਹਿੰਦਾ ਹਾਂਜੀ। ਕਹਿੰਦਾ ਤੂੰ ਮੈਨੂੰ ਦੱਸ, ਜੇ ਆਪਾਂ 5 ਨੂੰ 10 ਨਾਲ ਗੁਣਾ ਕਰੀਏ ਤਾਂ ਕਿੰਨਾ ਉੱਤਰ ਆਊਗਾ? ਉਹ ਬੱਚਾ ਨਲਾਇਕ ਸੀ ਜੀ, ਉਹ ਕਹਿੰਦਾ ਡੀਓ ਸਾਹਿਬ ਕੁਛ ਕਹਿ ਨਹੀਂ ਸਕਦੇ ਜੀ। ਡੀਓ ਕਹਿੰਦਾ ਸਾਲਿਆ ਮੈਂ ਤੇਰੀ ਸਲਾਹ ਮੰਗੀ ਆ, ਮੈਂ ਤੇਥੋਂ ਉੱਤਰ ਮੰਗਿਆ। ਕਹਿੰਦਾ ਡੀਓ ਸਾਹਿਬ ਲੈ ਐਂ ਥੋੜ੍ਹੀ ਹੁੰਦਾ ਜੀ, ਹਰੇਕ ਗੱਲ ਦਾ ਹਰੇਕ ਕੋਲੇ ਉੱਤਰ ਥੋੜ੍ਹੀ ਹੁੰਦਾ। ਡੀਓ ਕਹਿੰਦਾ ਕਿਉਂ ਨਹੀਂ ਹੁੰਦਾ? ਕਹਿੰਦਾ ਲੈ ਫਿਰ ਐਂ ਡੀਓ ਸਾਹਿਬ ਤੁਹਾਡੇ ਕੋਲੇ ਮੇਰੀ ਗੱਲ ਦਾ ਉੱਤਰ ਹੈਗਾ? ਡੀਓ ਕਹਿੰਦਾ ਪੁੱਛ। ਕਹਿੰਦਾ ਤੁਹਾਨੂੰ ਆਉਣਾ ਨਹੀਂ ਜੀ। ਉਹ ਕਹਿੰਦਾ ਆਉਣਾ ਕਿਉਂ ਨਹੀਂ, ਤੂੰ ਪੁੱਛ, ਕੀ ਪੁੱਛਦਾ? ਕਹਿੰਦਾ ਫਿਰ ਐਂ ਦੱਸੋ ਜੀ ਵੀ ਕਿਹੜੀ ਉਹ ਚੀਜ਼ ਆ ਜਿਹੜੀ ਖਿੱਚਣ ਨਾਲ ਛੋਟੀ ਹੁੰਦੀ ਆ? ਡੀਓ ਝਾਕੇ ਮੂੰਹ ਕੰਨੀ ਵੀ ਇਹੋ ਜਿਹੀ ਕਿਹੜੀ ਚੀਜ਼ ਹੁੰਦੀ ਹੈ ਯਾਰ ਜਿਹੜੀ ਖਿੱਚਣ ਨਾਲ ਛੋਟੀ ਹੁੰਦੀ ਹੈ। ਸੋਚੀ ਗਿਆ ਜੀ ਡੀਓ, ਸੋਚੀ ਗਿਆ, ਪਰ ਡੀਓ ਨੂੰ ਪਤਾ ਨਾ ਲੱਗੇ ਵੀ ਕਿਹੜੀ ਚੀਜ਼ ਹੈ ਜਿਹੜੀ ਖਿੱਚਣ ਨਾਲ ਛੋਟੀ ਹੁੰਦੀ ਹੈ। ਡੀਓ ਕਹਿੰਦਾ ਮੈਨੂੰ ਤਾਂ ਪਤਾ ਨਹੀਂ। ਜਵਾਕ ਕਹਿੰਦਾ ਕਿਉਂ, ਮੈਂ ਕਿਹਾ ਸੀ ਨਾ ਜੀ ਵੀ ਹਰੇਕ ਗੱਲ ਦਾ ਹਰੇਕ ਬੰਦੇ ਕੋਲੇ ਉੱਤਰ ਨਹੀਂ ਹੁੰਦਾ। ਡੀਓ ਕਹਿੰਦਾ ਫਿਰ ਤੂੰ ਦੱਸ ਦੇ, ਤੂੰ ਦੱਸ ਦੇ। ਕਹਿੰਦਾ ਮੈਂ ਦੱਸ ਤਾਂ ਦਊਂ ਜੀ, ਪਰ ਪੈਸੇ ਲੱਗਣਗੇ। ਡੀਓ ਨੇ 10 ਦਾ ਨੋਟ ਫੜਾਤਾ ਜੀ, ਕਹਿੰਦਾ ਲੈ ਦੱਸ ਦੇ। ਕਹਿੰਦਾ ਨਾ ਨਾ ਡੀਓ ਸਾਹਿਬ, 10 ਰੁਪਈਆ ਨਾਲ ਕੀ ਬਣਦਾ, ਰੁਪਈਏ 50 ਲੱਗਣਗੇ। ਡੀਓ ਨੇ ਜੀ ਨਿੰਮੋ ਝੋਨੇ ਜੇ ਹੁੰਦੇ ਨੇ, 50 ਦਾ ਨੋਟ ਜਵਾਕ ਦੇ ਹੱਥੇ ਧਰਤਾ। ਕਹਿੰਦਾ ਦੱਸ ਫਿਰ ਕਿਹੜੀ ਚੀਜ਼ ਹੈ ਜਿਹੜੀ ਖਿੱਚਣ ਨਾਲ ਛੋਟੀ ਹੁੰਦੀ ਹੈ? ਕਹਿੰਦਾ ਡੀਓ ਸਾਹਿਬ ਸਿੱਧੀ ਜੀ ਗੱਲ ਹੈ ਜੀ, ਖਿੱਚਣ ਨਾਲ ਜਿਹੜੀ ਛੋਟੀ ਹੁੰਦੀ ਹੈ ਨਾ ਉਹ ਬੀੜੀ ਹੁੰਦੀ ਹੈ।